ਬਿਲਕੁਲ ਸਾਡੇ ਕੋਲ ਕੋਈ ਕਿਸੇ ਕਿਸਮ ਦਾ ਆਪਣੇ ਲੀੜੇ ਕੱਪੜੇ ਸੀਗੇ ਤੇ ਅਸੀਂ ਪੜਾਅ ਵੀ ਐਲਾਨ ਕੀਤੇ ਹੋਏ ਸੀ। ਪਰ ਦੱਸੋ, ਪੈਦਲ ਜਾਣ 'ਚ ਇਹਨਾਂ ਨੂੰ ਕੀ ਪਰੇਸ਼ਾਨੀ ਆਈ ਆ, ਜਦੋਂ ਕਿ ਸੁਪਰੀਮ ਕੋਰਟ, ਹਾਈ ਕੋਰਟ ਕਹਿ ਰਹੀ ਸੀ ਵੀ ਉੱਥੇ ਜਾਓ। ਅੱਜ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਸਵਾਲ ਆ ਵੀ ਕੀ ਉਹਨਾਂ ਦੇ ਪੱਲੇ ਆ, ਉਹ ਕੀ ਕੀ ਸੋਚਦੇ ਆ ਵੀ ਅੱਜ ਕਿਸ ਤਰੀਕੇ ਨਾਲ ਸਾਡਾ ਇਹਨਾਂ ਨੇ ਜਿਹੜਾ ਕਿਸਾਨਾਂ ਦਾ ਜਿਹੜੇ ਮੁੱਢਲੇ ਅਧਿਕਾਰਾਂ ਦਾ ਘਾਣ ਕੀਤਾ ਵਾ। ਅਸੀਂ ਸੋਚਾਂਗੇ, ਅਸੀਂ ਇਹ ਵੇਖਾਂਗੇ ਵੀ ਇਹ ਦੇਸ਼ ਨੂੰ ਆਪਣਾ ਕਹਿਣਾ ਕਿ ਨਹੀਂ ਕਹਿਣਾ, ਇਹ ਵੀ ਫੈਸਲਾ ਕਰਾਂਗੇ। ਸਾਡੀ ਹੋਂਦ ਦਾ, ਸਾਡੇ ਵਜੂਦ ਦਾ ਸਵਾਲ ਆ, ਸਾਡੇ ਇੱਥੇ ਰਹਿਣ ਸਹਿਣ ਦਾ ਸਵਾਲ ਆ, ਸਾਡੇ ਸੱਭਿਆਚਾਰ ਦਾ ਸਵਾਲ ਆ। ਸਾਨੂੰ ਇਹ ਪੈਦਲ ਨਹੀਂ ਜਾਣ ਦੇ ਰਹੇ। ਕੱਲ੍ਹ ਨੂੰ ਇਹ ਫੈਸਲਾ ਕਰਿਆ ਕਰਨਗੇ ਵੀ ਖਾਣਾ ਕੀ ਆ, ਪਹਿਨਣਾ ਕੀ ਆ, ਉਹ ਵੀ ਇਹ ਫੈਸਲੇ ਪਏ ਕਰਨਗੇ। ਅੱਜ ਆਹ ਜਿਹੜੀ ਸੜਕ ਆ, ਸੜਕ ਕੋਈ ਨਹੀਂ ਰੋਕ ਸਕਦਾ। ਆਹ ਗੈਰ ਕਾਨੂੰਨੀ ਸੜਕ ਰੋਕੀ ਇਹਨਾਂ ਪਿਛਲੇ 10 ਮਹੀਨਿਆਂ ਤੋਂ, ਬਿਲਕੁਲ ਉਹ ਗੈਰ ਕਾਨੂੰਨੀ ਆ, ਸੜਕ ਤੇ ਕੋਈ ਵੀ ਨਹੀਂ ਰੋਕ ਸਕਦਾ। ਇਹ ਤੇ ਸਾਡੇ ਪਿੰਡਾਂ 'ਚ ਕਹਾਵਤ ਚੱਲਦੀ ਹੁੰਦੀ ਸੀ ਵੀ ਜੇ ਕਿਸੇ ਦਾ ਪਿਓ ਮੁੱਕਰ ਜਾਂਦਾ ਹੁੰਦਾ ਸੀ ਨਾ ਗੱਲ ਕਰਕੇ, ਤੇ ਉਹਦੇ ਗਾਂਹ ਤੀਜੀ ਪੀੜ੍ਹੀ ਨੂੰ ਲੋਕ ਨਹੀਂ ਛੱਡਦੇ ਹੁੰਦੇ ਵੀ ਇਹਦੇ ਨਾਲ ਗੱਲ ਕਾਹਦੀ ਕਰਨੀ ਆ। ਇਹ ਪਿਓ ਜਿਹੜਾ ਦਾਦਾ ਇਹਦਾ, ਉਹ ਗੱਲ ਕਰਕੇ ਮੁੱਕਰ ਜਾਂਦਾ ਹੁੰਦਾ ਸੀ। ਇਹ ਗੱਲ ਕਰਕੇ ਮੁੱਕਰੇ ਹੋਏ ਆ, ਇਹ ਗੱਲ ਕਰਕੇ ਮੁੱਕਰੇ ਆ। ਇਹਨਾਂ ਦੀ ਕੋਈ ਕ੍ਰੈਡੀਬਿਲਟੀ ਨਹੀਂ, ਕੋਈ ਭਰੋਸੇਯੋਗਤਾ ਨਹੀਂ ਆ ਸਰਕਾਰ ਦੀ। ਸਰਕਾਰ ਚੁਰਾਹੇ ਦੇ ਵਿੱਚ ਨੰਗੀ ਆ। ਅਸੀਂ ਆਪਣੀਆਂ ਮੰਗਾਂ ਵਾਸਤੇ 10 ਮਹੀਨੇ ਲੜ ਰਹੇ ਆ, ਆਪਣੀ ਹੋਂਦ ਲਈ ਲੜ ਰਹੇ ਆ, ਆਪਣੀ ਜ਼ਮੀਨ ਲਈ ਲੜ ਰਹੇ ਆ, ਆਪਣੇ ਨਸਲਾਂ ਲਈ ਲੜ ਰਹੇ ਆ, ਆਪਣੇ ਸੱਭਿਆਚਾਰ ਲਈ ਲੜ ਰਹੇ ਆ, ਆਪਣੇ ਦੇਸ਼ ਲਈ ਲੜ ਰਹੇ ਆ, ਦੇਸ਼ ਭਰ ਦੇ ਕਿਸਾਨਾਂ ਲਈ ਲੜ ਰਹੇ ਆ, ਦੁਨੀਆ ਭਰ ਦੇ ਕਿਰਤੀ ਕਾਮਿਆਂ ਲਈ ਲੜ ਰਹੇ ਆ, ਕਾਰਪੋਰੇਟਾਂ ਦੇ ਖਿਲਾਫ ਲੜ ਰਹੇ ਆ। ਕਾਰਪੋਰੇਟ ਸਾਰੀ ਦੁਨੀਆ ਨੂੰ ਨਿਗਲਣਾ ਚਾਹੁੰਦਾ, ਉਹ ਨਹੀਂ ਚਾਹੁੰਦਾ ਕਿ ਇਹਦਾ ਸਵੈਮਾਨ ਹੋਵੇ। ਉਹ ਕਿਸੇ ਨੂੰ ਕਿਹੋ ਜ਼ਮੀਨ ਨਹੀਂ ਛੱਡਣਾ ਚਾਹੁੰਦਾ, ਉਹ ਕਿਸੇ ਕੋਲ ਦੁਕਾਨ ਨਹੀਂ ਛੱਡਣਾ ਚਾਹੁੰਦਾ, ਉਹ ਕਿਸੇ ਕੋਲ ਨੌਕਰੀ ਨਹੀਂ ਛੱਡਣਾ ਚਾਹੁੰਦਾ। ਉਹ ਕੀ ਚਾਹੁੰਦਾ ਵੀ ਗੋਡਿਆਂ 'ਚ ਸਿਰ ਦੇ ਕੇ ਲੋਕ ਜੀਣ, ਸਾਡੀ ਅੱਖ 'ਚ ਅੱਖ ਪਾ ਕੇ ਕੋਈ ਗੱਲ ਨਾ ਕਰੇ, ਅਸੀਂ ਜੋ ਵੀ ਹੁਕਮ ਕਰੀਏ ਉਹ ਲਾਗੂ ਹੋਵੇ, ਕਰਿੰਦੇ ਬਣ ਕੇ ਲੋਕ ਰਹਿਣ। ਇਸ ਤਰੀਕੇ ਦਾ ਇਹਨਾਂ ਦਾ ਵਰਤਾਰਾ ਵਾ। 97% ਕਿਸਾਨ ਦੇਸ਼ ਦੇ ਖੇਤੋਂ ਬਾਹਰ।
ਅੱਜ ਦੀ ਕੀ ਹੈ? ਜਥਾ ਕੱਲ੍ਹ ਵੀ ਜਾਊਗਾ?
ਜਥਾ ਕੱਲ੍ਹ ਵੀ ਜਾਊਗਾ। ਜੋ ਵੀ ਰਣਨੀਤੀ ਆ ਉਹ ਬਣਾਈ ਹੋਈ ਆ ਦੋਨਾਂ ਫੋਰਮਾਂ ਨੇ। ਜਥਾ ਕੱਲ੍ਹ ਵੀ ਜਾਊਗਾ, ਕੱਲ੍ਹ ਵੀ ਅਸੀਂ ਜਾਵਾਂਗੇ। ਅਸੀਂ ਲਗਾਤਾਰ ਜਥੇ ਜਿਹੜੇ ਸਾਡੇ ਦਿੱਲੀ ਨੂੰ ਕੂਚ ਕਰਦੇ ਰਹਿਣਗੇ।
ਹੁਣ ਵਾਪਸ ਆਓਗੇ, ਵਾਪਸ ਆਓਗੇ ਹੁਣ?
ਹੁਣ ਦੇਖੋ, ਜੋ ਵੀ ਦੋਨੋਂ ਫੋਰਮਾਂ ਨੇ ਫੈਸਲਾ ਕੀਤਾ ਵਾ ਵੀ ਇੱਕ ਵਾਰ ਸਟੇਜ ਤੇ ਚਲੋ, ਸਟੇਜ ਤੇ ਜਾ ਕੇ ਦੇਖੋ ਕੀ ਕਾਰਵਾਈ ਹੁੰਦੀ, ਅਗਾੜੀ ਕੀ ਗੱਲਬਾਤ ਹੁੰਦੀ ਆ, ਉੱਥੇ ਜਾ ਕੇ ਸਟੇਜ ਤੇ ਕਰਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ।
ਦੀ ਗੱਲ ਕਰੀਏ, ਹੁਣ ਉੱਥੇ ਅੱਥਰੂ ਗੋਲੇ ਸੁੱਟੀ ਜਾ ਰਹੇ ਆ, ਮਰਜਵੇ ਜਾ ਰਹੇ ਆ, ਜਾਣ ਦੀ ਤਿਆਰੀ 'ਚ ਹੈ, ਪਰ ਉਹ ਜਾਣ ਨਹੀਂ ਦੇ ਰਹੇ, ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਬੀਕੇਯੂ ਕ੍ਰਾਂਤੀਕਾਰੀ। ਅਸਲ 'ਚ ਸਰਕਾਰ ਦਾ ਜਿਹੜਾ ਚਿਹਰਾ ਇਹ ਨੰਗਾ ਪਹਿਲਾਂ ਵੀ ਸੀ, ਪਰ ਲੋਕਾਂ ਦੇ ਵਿੱਚ ਸਰਕਾਰ ਵੱਲੋਂ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਸੀ ਕਿ ਲੋਕ ਹੋਰ ਵੀ ਪ੍ਰੋਟੈਸਟ ਕਰਦੇ ਆ, ਜਥੇਬੰਦੀਆਂ ਹੋਰ ਵੀ ਦਿੱਲੀ ਆਉਂਦੀਆਂ ਨੇ, ਵੀ ਸਾਰੇ ਲੋਕ ਬੱਸਾਂ ਤੇ ਆਉਂਦੇ ਆ ਜਾਂ ਕਾਰਾਂ ਤੇ ਆਉਂਦੇ ਆ, ਰੇਲ ਗੱਡੀ ਤੇ ਆਉਂਦੇ ਆ ਤੇ ਜਾਂ ਤੁਰ ਕੇ ਆਉਂਦੇ ਆ। ਤੇ ਅਸੀਂ ਜਨਤਾ ਨੂੰ ਇੱਥੋਂ ਦਾ ਜਿਹੜਾ ਰਾਹ ਦਾ ਜਿਹੜਾ ਦਿੱਕਤ ਪੇਸ਼ ਕੀਤੀ ਆ ਸਰਕਾਰ ਨੇ ਆਪਦੇ ਵੱਲੋਂ ਵੀ ਕਿਸਾਨਾਂ ਨੇ ਰਾਹ ਰੋਕਿਆ, ਉਸ ਨੂੰ ਅਸੀਂ ਦੇਖਦੇ ਹੋਏ ਜਨਤਾ ਦੀ ਉਹਦੇ ਲਈ ਅਸੀਂ ਰਾਹ ਛੱਡ ਕੇ ਅੱਜ ਤੁਰ ਕੇ ਜਾਣ ਦੀ ਦਿੱਲੀ ਨੂੰ ਜਿਹੜੀ ਇਹ ਯੋਜਨਾ ਬਣਾਈ ਆ ਸਾਡੇ ਆਗੂਆਂ ਨੇ। ਇੱਥੋਂ ਦੇ ਅੱਜ 101 ਜਿਹੜੇ ਮਰਜੀਵੜੇ ਨੇ ਜਿਹੜੇ ਨੇ ਤੁਰ ਕੇ ਦਿੱਲੀ ਪਹੁੰਚਣਾ ਸੀ ਤੇ ਹਰ ਰੋਜ਼ 150 150 ਦੇ ਜਥਿਆਂ ਦੀ ਜਿਹੜੀ ਗਿਣਤੀ ਆ ਉਹ ਜਾਣੀ ਹੋਊਗੀ। ਪਰ ਅੱਜ ਸਰਕਾਰ ਨੇ ਜਿਹੜਾ ਜੋ ਕੀਤਾ ਹੈ, ਇਹ ਬਹੁਤ ਘਿਨਾਉਣਾ ਤੇ ਅੱਤ ਨਿੰਦਣਯੋਗ ਹੈ ਕਿ ਲੋਕ ਆਪਦੇ ਮੰਗਾਂ ਦੇ ਲਈ, ਮੰਗਾਂ ਮਨਾਉਣ ਨਹੀਂ ਜਾਣਾ, ਅਸੀਂ ਆਪਦੀਆਂ ਲਾਗੂ ਕਰਾਉਣ ਲਈ ਜਾਣਾ, ਨਾ ਕਿ ਅਸੀਂ ਮੰਗਣ ਲਈ ਜਾਣਾ। ਦੂਜਾ ਇੱਕ ਇਹ ਸੀ ਆਇਆ ਕੱਲ ਸਰਕਾਰ ਦਾ ਬਿਆਨ ਪਰਸੋਂ ਕਿ ਇਹਨਾਂ ਨੇ ਮਨਜ਼ੂਰੀ ਨਹੀਂ ਲਿੱਤੀ ਰਸਤੇ ਤੇ ਜਾਣ ਦੀ। ਤੇ ਸਾਡਾ ਸਵਾਲ ਹੈ ਇੱਥੋਂ ਦੀ ਸਰਕਾਰ ਨੂੰ ਕਿ ਭਾਰਤ ਦੇ ਵਿੱਚ ਬਹੁਤ ਸਾਰੇ ਜਿਹੜੇ ਧਾਰਮਿਕ ਸਥਾਨ ਨੇ, ਜਿਹਦੇ 'ਚ ਸੈਂਕੜੇ ਕੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਜਿਹੜੇ ਸੜਕਾਂ ਤੇ ਪੈਦਲ ਜਾਂਦੇ ਆ, ਤੇ ਕੀ ਕਦੇ ਕਿਸੇ ਤੋਂ ਕਿਸੇ ਨੇ ਕਿਸੇ ਤੋਂ ਲੱਤਾ ਲੈ ਕੇ ਜਾਂ ਕਿਸੇ ਨੇ ਕੋਈ ਕਿਸੇ ਨੂੰ ਦਿੱਤਾ ਲਿਖ ਕੇ ਇਸ ਗੱਲ ਦਾ ਵੀ ਤੁਹਾਨੂੰ ਮਨਜ਼ੂਰੀ ਚਾਹੀਦੀ ਆ? ਸੋ ਇਹ ਇੱਕ ਬਹਾਨੇ ਨੇ ਇਹਨਾਂ ਦੇ। ਸਾਰਾ ਰੌਲਾ ਇਸ ਗੱਲ ਦਾ ਵੀ ਕਿਸਾਨਾਂ ਨੂੰ ਕਿਵੇਂ ਹਰਾਸਮੈਂਟ ਕਰਨਾ, ਕਿਵੇਂ ਭਾਰਤ ਦੇ ਲੋਕਾਂ ਦੇ ਵਿੱਚ ਲੋਕਾਂ ਨੂੰ ਬਦਨਾਮ ਕਰਨਾ ਇੱਥੋਂ ਦੇ ਕਿਸਾਨਾਂ ਨੂੰ, ਤੇ ਜਿਹੜੇ ਸਾਡੀ ਧਰਤੀ ਆ, ਸਾਡੀ ਖੇਤੀ ਆ, ਇਸ ਨੂੰ ਕਿਵੇਂ ਖੋਹਿਆ ਜਾਵੇ, ਕਿਵੇਂ ਕਾਰਪੋਰੇਟਾਂ ਨੂੰ ਦਿੱਤਾ ਜਾਵੇ। ਪਰ ਲੋਕ ਨੇ ਜਿਹੜੇ ਅੱਜ ਉਹ ਇੰਨੇ ਸਿਆਣੇ ਆ ਤੇ ਹੁਣ ਤੁਸੀਂ ਦੇਖ ਲਓ ਵੀ ਕਿਵੇਂ ਧੜਾ ਧੜ ਉਧਰੋਂ ਜਿਹੜੇ ਗੋਲੇ ਆ, ਕਿਵੇਂ ਉਹ ਬਲਾਸਟ ਆ ਜਿਹੜੇ ਮਾਰ ਰਹੇ ਆ, ਤੇ ਲੋਕ ਪਰ ਫੇਰ ਵੀ ਆਪਦੇ ਅਨੁਸ਼ਾਸਨ ਦੇ ਵਿੱਚ ਖੜੇ ਆ, ਬਿਲਕੁਲ ਸਹੀ ਉਹਦੇ 'ਚ ਖੜੇ ਆ। ਤੇ ਸਾਡੇ ਯੋਧੇ ਆ ਜਿਹੜੇ ਉਹ ਅਜੇ ਲੱਗੇ ਆ ਅੱਗੇ, ਤੇ ਦੇਖਦੇ ਆ ਹੁਣ ਆਉਂਦੇ ਆ, ਕਿਵੇਂ ਆਉਂਦੇ ਆ ਉਧਰੋਂ, ਤੇ ਕਿੰਨੇ ਸਾਡੇ ਚਾਰ ਪੰਜ ਜਿਹੜੇ ਸਾਥੀ ਆ ਇੱਥੋਂ ਫੱਟੜ ਉਹਨਾਂ ਦੇ ਗੋਲੇ ਨਾਲ ਜਿਹੜੇ ਹੋਏ ਆ, ਐਂਬੂਲੈਂਸ 'ਚ ਉਹਨਾਂ ਨੂੰ ਫਟਾਫਟ ਹਸਪਤਾਲ ਪਹੁੰਚਾਇਆ ਗਿਆ। ਤੇ ਸ਼ਾਮ ਤੱਕ ਉਹ ਕਿੰਨਾ ਕੁ ਸਾਡੇ ਤੇ ਅਤਿਆਚਾਰ ਕਰਦੇ ਆ। ਅਸੀਂ ਆਸ ਕਰਦੇ ਆ ਤੁਹਾਡੇ ਮੀਡੀਆ ਤੋਂ, ਸਾਡਾ ਲੋਕਲ ਜਿਹੜਾ ਮੀਡੀਆ, ਅਸੀਂ ਆਪਦੇ ਜਥੇਬੰਦੀਆਂ ਵੱਲੋਂ, ਮੋਰਚਿਆਂ ਵੱਲੋਂ ਇਸ ਮੀਡੀਆ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਹੜੇ ਸਾਡੇ ਹੱਕ ਦੀ ਗੱਲ ਆ ਜਿਹੜੀ ਸਰਕਾਰਾਂ ਤੱਕ ਦੇਸਾਂ ਦੇ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਆ, ਤੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ।
ਜਿਵੇਂ ਅੱਥਰੂ ਗੋਲੇ ਸੁੱਟੇ ਜਾ ਰਹੇ ਆ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਨੂੰ ਕਿਵੇਂ ਦੇਖਦੇ ਹੋ?
ਮੈਂ ਸੁਰਿੰਦਰਪਾਲ ਸਿੰਘ, ਸੂਬਾ ਆਗੂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਮੁੱਲ ਵਾਲੀ। ਆਪਾਂ ਨੇ ਅੱਜ ਜਿਹੜੀ ਆ ਫੈਸਲਾ ਦੋ ਮੋਰਚਿਆਂ ਨੂੰ ਕੀਤਾ ਸੀ। ਦੋਵਾਂ ਮੋਰਚਿਆਂ ਨੇ ਬੜਾ ਨਿੱਠ ਕੇ ਇਹ ਗੱਲ ਰੱਖੀ ਸੀ ਵੀ ਆਪਾਂ ਨੇ ਘੋਲ ਜਿੱਤਣ ਵਾਸਤੇ ਮਰਨ ਤੋਂ ਬਗੈਰ ਘੋਲ ਨਹੀਂ ਜਿੱਤਿਆ ਜਾਣਾ। ਮਰਨ ਤੋਂ ਬਗੈਰ ਚਾਹੇ ਉਹ ਮਰ ਜੀਵੜੇ ਦੇ ਰੂਪ ਚ ਮਰਿਆ ਜਾਵੇ, ਚਾਹੇ ਮਰਨ ਵਰਤ ਰੱਖ ਕੇ ਮਰਿਆ ਜਾਵੇ, ਚਾਹੇ ਹੁਣ ਪੈਦਲ ਦਾ ਇਹ ਕਹਿੰਦੇ ਕਿ ਪੈਦਲ ਘੋਲ ਆ ਜਾਓ, ਤੁਹਾਨੂੰ ਕੋਈ ਨਹੀਂ ਡੱਕੇਗਾ। ਅਫਸੋਸ ਕਿ ਹੁਣ ਸਾਡੀ ਦਿੱਲੀ ਹੈ, ਸਾਡੀ ਕੰਟਰੀ ਹੈ, ਅਸੀਂ ਆਪਣੀ ਦਿੱਲੀ ਵਾਸਤੇ ਕਿਸਾਨ ਤੇ ਮਜ਼ਦੂਰ ਜਾ ਨਹੀਂ ਸਕਦੇ, ਫਿਰ ਸਾਡੀ ਡੈਮੋਕ੍ਰੇਸੀ ਕਾਹਦੀ ਹੈ? ਸਾਡਾ ਤਾਂ ਸਿੱਧਾ ਹੀ ਹੈ ਕਿ ਡੈਮੋਕ੍ਰੇਸੀ ਕਾਹਦੀ ਹੈ? ਇਹਦੀ ਚੈਲੰਜ ਹੈ, ਇਹ ਲੋਕਾਂ 'ਚ ਨੰਗਾ ਕਰ ਰਹੇ ਹਾਂ ਅਸੀਂ ਵੀ ਕਿਸਾਨਾਂ ਮਜ਼ਦੂਰਾਂ ਨੂੰ
ਪੈਰਾਂ 'ਚ ਮਾਰਨਾ, ਮੇਰੇ ਪੈਰਾਂ 'ਚ ਵੱਜਾ, ਮੈਂ ਗੋਲਾ ਫੜ ਕੇ ਲਿਆ।
ਕਿਸਾਨਾਂ ਮਜ਼ਦੂਰਾਂ ਨੂੰ ਮਤਲਬ ਕਿ ਜਿਹੜਾ ਉਹ ਤੇ ਕੀ ਦੇਣਾ ਇਹਨਾਂ ਨੇ? ਇਹਨਾਂ ਨੇ ਸਾਡੀ ਡੈਮੋਕ੍ਰੇਸੀ ਇੱਥੋਂ ਦੀ ਜਿਹੜੀ ਹੈ, ਇਹ ਜਿਹੜੀ ਜਾਅਲੀ ਸੀ, ਜਿਹੜੀ ਕੋਆਪਰੇਟਿਵ ਦੇ ਹੱਕ 'ਚ ਹੈ, ਸਾਮਰਾਜੀ ਦੇ ਹੱਕ 'ਚ ਹੈ, ਇੱਥੋਂ ਦੇ ਦੱਲੇ ਨੇ, ਚਾਹੇ ਪ੍ਰਧਾਨ ਮੰਤਰੀ ਹੈ ਭਾਰਤ ਦਾ ਤੇ ਚਾਹੇ ਇੱਥੋਂ ਦੇ ਮੁੱਖ ਮੰਤਰੀ ਨੇ, ਇਹ ਇੱਥੋਂ ਦੇ ਦਲਾਲ ਨੇ। ਦੇਸ਼ ਦੀ ਕਿਰਤ ਵੇਚਣ ਵਾਲੇ ਨੂੰ ਤੇ ਇੱਥੋਂ ਦੀ ਜ਼ਮੀਨਾਂ ਵੇਚਣ ਵਾਲੇ ਤੇ ਇੱਥੋਂ ਦੇ ਲੋਕਾਂ ਦੇ ਕੁੱਲ ਲੁਕਾਈ ਦੇ ਇਹ ਦੱਲੇ ਨੇ। ਸੋ ਮੈਂ ਇੰਨਾ ਕੁ ਕਹਿੰਦਾ, ਤੁਹਾਡਾ ਧੰਨਵਾਦ ਸਾਥੀਓ, ਤੁਸੀਂ ਸਾਥ ਦੇ ਰਹੇ ਹੋ, ਤੁਹਾਡਾ ਧੰਨਵਾਦ।
अभी आगे आज नहीं जाएंगे।
तो कल दोबारा
अभी पीसी करेंगे, एक घंटे बाद फिर बताएंगे।
क्या रिएक्शन है आपका, जिस तरह टीयर गैस चलाई गई?
बहुत जुल्म किया देश के अन्नदाता के ऊपर भारत की सरकार ने, निहत्थों के ऊपर जिस तरह से जुल्म किया, पूरे देश ने देखा है। हमारे काफी ज्यादा किसान जख्मी हुए हैं।
अब क्या फैसला लिया है?
बस आज का जत्था वापस कर रहे हैं।
ठीक है।
समय दीजिए।
कितने बजे कितने तो कल के लिए अभी
कर दे एक घंटे बाद। ठीक है।
ਅੱਜ ਸ਼ੰਭੂ ਬਾਰਡਰ ਤੋਂ ਪੈਦਲ ਨੂੰ ਲੈ ਕੇ ਦਿੱਲੀ ਨੂੰ ਕੂਚ ਕੀਤਾ ਹੈ ਤੇ ਇੱਕ ਪਾਸੇ ਉੱਧਰ ਹਰਿਆਣਾ ਨੇ ਜਾਣ ਵਾਸਤੇ ਪਰਮਿਸ਼ਨ ਦਿੱਤੀ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਸਰਕਾਰ ਆ, ਜਦੋਂ 13 ਫਰਵਰੀ ਨੂੰ ਅਸੀਂ ਇੱਥੇ ਮੋਰਚਾ ਸ਼ੁਰੂ ਕਰਿਆ, ਦਿੱਲੀ ਕੂਚ ਦਾ ਨਾਅਰਾ ਦੇ ਕੇ ਚੱਲੇ ਸੀਗੇ, ਉਦੋਂ ਇਹ ਕਹਿੰਦੇ ਵੀ ਇਹਨਾਂ ਨੇ ਟਰੈਕਟਰ ਮੋਡੀਫਾਈ ਕਰੇ ਹੋਏ ਨੇ, ਇਹਨਾਂ ਨੇ ਜੇਸੀਬੀਆਂ ਦੇ ਲੈ ਉਹ ਕਰਿਆ, ਕਾਫੀ ਕੁਝ ਸਾਨੂੰ ਕਿਹਾ, ਖਾੜਕੂ ਤੱਕ, ਅੱਤਵਾਦੀ ਤੱਕ ਦੱਸਿਆ ਗਿਆ ਹੈ। ਪਰ ਜਦੋਂ ਹੁਣ ਸਾਡੇ ਦੋਨੇ ਫੋਰਮਾਂ ਵੱਲੋਂ ਸਲਾਹ ਮਸ਼ਵਰਾ ਕਰਕੇ ਕਿਹਾ ਗਿਆ ਵੀ ਜਦੋਂ ਇਹਨਾਂ ਲੀਡਰ ਕਹਿੰਦੇ ਪੈਦਲ ਆ ਜਾਓ, ਵੀ ਕਿਉਂ ਨਾ ਪੈਦਲ ਜਾਇਆ ਜਾਵੇ, ਉਹਦੇ ਕਰਕੇ ਅੱਜ 101 ਮਰਜੀਵੜਿਆਂ ਦਾ ਜਥਾ ਚੱਲਿਆ ਸੀਗਾ। ਉਹ ਵੀ ਹੁਣ ਤੁਸੀਂ ਦੇਖਿਆ, ਉਹਨਾਂ ਦੇ ਵੀ ਅੱਥਰੂ ਗੈਸ ਦੇ ਗੋਲੇ, ਵੱਡੀਆਂ ਵੱਡੀਆਂ ਕੀਲਾਂ, ਵੱਡੇ ਵੱਡੇ ਬੈਰੀਕੇਡ ਲਾਏ ਗਏ ਨੇ ਤੇ ਸਾਡਾ ਇੱਕ 101 ਮਰਜੀਵੜਿਆਂ ਦੇ ਵਿੱਚੋਂ ਕਿਸਾਨ ਆਗੂ ਫੱਟੜ ਵੀ ਹੋਇਆ ਹਰਪ੍ਰੀਤ ਸਿੰਘ ਵੀ। ਉਹਦੇ ਕਰਕੇ ਹੁਣ ਆਪਾਂ ਸਰਕਾਰ ਦੀ ਅਸੀਂ ਕਹਿੰਦੇ ਹਾਂ ਵੀ ਤੁਹਾਨੂੰ ਮੀਡੀਆ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਸਰਕਾਰ ਦੀ ਨੀਤੀ ਤੇ ਨੀਤ ਹੈ, ਇਹ ਲੋਕਾਂ 'ਚ ਦਿਖਾਈ ਜਾਵੇ ਆਲ ਵਰਲਡ 'ਚ ਵੀ ਇਹ ਨੀਤ ਦੇ ਮਾਲਕ ਨੇ। ਆਹ ਦੇਖੋ, ਇੱਕ ਹੋਰ ਕੋਈ ਫੱਟੜ ਹੋ ਗਿਆ ਸਾਡਾ ਆਗੂ, ਉਹ ਲੈ ਕੇ ਚੱਲੇ ਨੇ। ਕਿ ਕਾਰਨ ਕੀ ਹੈ? ਜਿਹੜੀ ਸਰਕਾਰ ਕਹਿੰਦੀ ਸੀਗੀ, ਦਮਗਜੇ ਮਾਰਦੀ ਸੀਗੀ ਵੀ ਪੈਦਲ ਚਲੇ ਜਾਓ ਤੁਸੀਂ, ਅਸੀਂ ਤੁਹਾਨੂੰ ਕੁਝ ਕਹਿਣਾ ਨਹੀਂ, ਪਰ ਅੱਜ ਉਹਦਾ ਚਿਹਰਾ ਨੰਗਾ ਹੋ ਗਿਆ, ਚਾਹੇ ਹਰਿਆਣਾ ਸਰਕਾਰ ਹੈ, ਚਾਹੇ ਸੈਂਟਰ ਦੀ ਬੀਜੇਪੀ ਸਰਕਾਰ ਹੈ। ਕਿਉਂਕਿ ਪਹਿਲਾਂ ਤਾਂ ਖੱਟਰ ਮੋਦੀ ਦਾ ਪੁੱਤ ਬਣਿਆ ਹੋਇਆ ਸੀਗਾ ਲਾਡਲਾ, ਅੱਜ ਇਹ ਸੈਣੀ ਸਾਹਿਬ ਨੇ ਉਹ ਬਣੇ ਹੋਏ ਨੇ। ਕਿਉਂਕਿ ਜਿਹੜੇ ਹਾਲਾਤ ਇਹਨਾਂ ਨੇ ਪੈਦਾ ਕਰਤੇ ਨਾ, ਇੱਕ ਦੇਸ਼ ਨੂੰ ਉਜਾੜੇ ਵਾਲੇ ਪਾਸੇ ਲੈ ਕੇ ਚੱਲੇ ਆ, ਕੋਈ ਦੇਸ਼ ਨੂੰ ਖੁਸ਼ਹਾਲੀ ਵਾਲੇ ਪਾਸੇ ਨਹੀਂ। ਇਹ ਉਹੀ ਪ੍ਰਾਈਮ ਮਿਨਿਸਟਰ ਹੈ ਜਿਹੜਾ ਕਹਿੰਦਾ ਸੀਗਾ ਵੀ ਮੈਂ ਦੇਸ਼ ਦੇ ਕਿਸਾਨਾਂ ਲਈ ਸੋਚਦਾ ਕਰਦਾ, ਪਰ ਕੀ ਕਰਦਾ ਤੁਹਾਡੇ ਸਾਹਮਣੇ ਹੈ। ਇਹ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ, ਜਿਨ੍ਹਾਂ ਨੂੰ ਤੁਸੀਂ ਦਿੱਲੀ ਤੱਕ ਨਹੀਂ ਜਾਣ ਦਿੰਦੇ, ਹੋਰ ਕੀ ਕਰਨ ਦੋਗੇ?
ਜੇਕਰ ਗੱਲ ਕਰੀਏ ਜਾਂ ਇਹ ਪੈਦਲ ਜਾ ਰਹੇ ਨੇ, ਹਥਿਆਰ ਨਾਲ ਕੁਝ ਫਿਰ ਵੀ ਜਾਣ ਦੀ ਆਗਿਆ ਦਿੰਦੇ ਨੇ, ਕੀ ਕੀ ਸਮਝਦੇ ਹੋ ਹਰਿਆਣਾ ਦੀ ਸਰਕਾਰ?
ਮੈਂ ਉਹੀ ਕਹਿੰਦਾ ਜੀ, ਫੇਲੀਅਰ ਹੈ ਕਿਸਾਨਾਂ ਦੇ ਪ੍ਰਤੀ। ਜਿਹੜੀ ਸੋਚ ਹੈ ਸੈਂਟਰ ਦੀ, ਬੀਜੇਪੀ ਸਰਕਾਰ ਦੀ, ਹਰਿਆਣੇ ਦੀ ਇੰਨੀ ਮਾੜੀ ਹੋ ਚੁੱਕੀ ਹੈ, ਕਿਉਂਕਿ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਜਾਂ ਕਿਸਾਨ ਪੈਦਲ ਜਾਣ ਲੱਗੇ ਹੋਏ ਹੈ, ਖਾਲੀ ਹੱਥ ਨੇ, ਉਹਨਾਂ ਨੂੰ ਵੀ ਜਾਣ ਦੇ ਰਹੇ, ਹੁਣ ਤੁਹਾਡੇ ਸਾਹਮਣੇ ਹੈ, ਉਹਨਾਂ ਦੇ ਵੀ ਗੋਲੀਆਂ ਵਰ੍ਹਾ ਰਹੇ ਨੇ। ਇਹ ਸਰਕਾਰ ਦਾ ਜਿਹੜਾ ਚਿਹਰਾ ਆਲ ਵਰਲਡ 'ਚ ਨੰਗਾ ਹੋ ਜਾਣਾ ਹੈ, ਕਿਉਂਕਿ ਜੋ ਸਾਨੂੰ ਜ਼ਰੂਰੀ ਹੈ ਨੰਗਾ ਕਰਨਾ ਤੁਹਾਡੇ ਸਾਹਮਣੇ ਹੈ।
ਤਾਂ ਅਗਲੀ ਰਣਨੀਤੀ ਕੀ ਹੋਵੇ ਜੇ ਹੁਣ ਨਾ ਜਾਣ ਦਿੱਤਾ ਜਾਂਦੇ ਜਿਹੜੇ ਆਪਣੇ 111 ਗਏ ਆ, ਉਹ ਕੀ ਰਣਨੀਤੀ?
ਸਾਡੇ ਜਥੇ ਹਰ ਰੋਜ਼ ਕੋਸ਼ਿਸ਼ ਕਰਨਗੇ ਇਦਾਂ ਹੀ, ਜੋ ਫੋਰਮਾਂ ਵੱਲੋਂ ਫੈਸਲਾ ਹੈ, ਡੇਲੀ ਜਾਇਆ ਕਰਨਗੇ ਜਥੇ ਉੱਥੇ ਬਾਰਡਰ ਤੇ ਜਾ ਕੇ ਕੋਸ਼ਿਸ਼ ਕਰਿਆ ਕਰਾਂਗੇ। ਨਹੀਂ ਜਾਣ ਦੇਣਗੇ, ਜਿੱਦਾਂ ਅੱਜ ਫੱਟੜ ਹੋ ਕੇ ਆ ਰਹੇ, ਮਾਰ ਲੈਣ। ਜਿੰਨੀਆਂ ਸ਼ਹੀਦਾਂ ਦੇ ਇੱਥੇ ਸ਼ਹੀਦੀਆਂ ਚਾਹੀਦੀਆਂ ਨੇ ਇਹਨਾਂ ਨੂੰ, ਅਸੀਂ ਸ਼ਹੀਦੀਆਂ ਦੇਣ ਨੂੰ ਤਿਆਰ ਹੈ, ਕਿਉਂਕਿ ਅੱਜ ਦੇ ਦਿਨ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿਆ ਸੀਗਾ ਤਿਲਕ ਜੰਜੂ ਦੀ ਰਾਖੀ ਲਈ। ਇਹ ਉਹੀ ਮਰਜੀਵੜੇ ਨੇ, ਉਹ ਗੁਰੂ ਦੇ ਬੱਚੇ ਨੇ ਜਿਹਨੇ ਉਦੋਂ ਸੀਸ ਦੇਣ ਲੱਗੇ ਸੀ ਨਹੀਂ ਵੱਟੀ, ਅੱਜ ਕੀ ਵੱਟਣੀ। ਅਸੀਂ ਕੋਈ ਪ੍ਰੋਬਲਮ ਨਹੀਂ ਸਾਨੂੰ, ਜਿੰਨੇ ਅਸੀਂ ਚਾਹੀਦੇ ਦੇਵਾਂਗੇ, ਤੁਹਾਡੇ ਸਾਹਮਣੇ ਹੈ, ਅਸੀਂ ਅੱਗੇ ਜਾਵਾਂਗੇ।
ਜੇ ਮਰਜੀਵੇ ਦੀ ਗੱਲ ਕਰੀਏ ਤਾਂ ਡੇਲੀ ਹੀ ਹੁਣ ਮਰਜੀਵੇ ਜਾਇਆ ਕਰਨਗੇ?
ਹਾਂ, ਡੇਲੀ ਜਾਣਗੇ ਜੀ। ਬਾਕੀ ਫੋਰਮਾਂ ਦੀ ਜੋ ਸਾਡੀ ਰਣਨੀਤੀ ਆਹੀ ਬਣੀ ਹੋਈ ਹੈ, ਇੱਥੋਂ ਚੱਲਾਂਗੇ ਅਸੀਂ। ਅੱਗੇ ਨਹੀਂ ਜਾਣ ਦਿੰਦੇ, ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਇੱਥੋਂ ਤੁਰਾਂਗੇ ਡੇਲੀ।